Punjab 24/7 ਦੇ ਖਬਰ 24/7 ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਮੈਂ Harjit Singh Gill ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਭ ਤੋਂ ਪਹਿਲੀ ਖਬਰ ਅਸੀਂ ਅਮਰੀਕਾ ਤੋਂ ਲੈਂਦੇ ਹਾਂ, ਕਿਉਂਕਿ 5 ਨਵੰਬਰ ਨੂੰ ਰਾਸ਼ਟਰਪਤੀ ਦੀਆਂ ਚੋਣਾਂ ਹੋਣੀਆਂ ਨੇ ਤੇ ਚੋਣਾਂ ਨੂੰ ਲੈ ਕੇ ਸਿਆਸੀ ਰਸ਼ਾਕਸ਼ੀ ਜਿਹੜੀ ਆ ਉਹ ਚੱਲ ਰਹੀ ਆ ਔਰ ਜਿਹੜੇ ਸਿਆਸੀ ਬਿਆਨ ਆ ਉਹ ਲਗਾਤਾਰ ਆ ਰਹੇ ਆ। ਹੁਣ ਡੋਨਲਡ ਟਰੰਪ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਹੈ ਕਿ ਈਰਾਨ ਮੈਨੂੰ ਮਾਰਨਾ ਚਾਹੁੰਦਾ ਸੀ ਪਰ ਉਹ ਇਹਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ। ਉਹ ਇਸ ਤਰ੍ਹਾਂ ਦੀ ਦੁਬਾਰਾ ਕੋਸ਼ਿਸ਼ ਵੀ ਕਰ ਸਕਦੇ ਆ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਟਰੰਪ ਤੇ ਲਿਖੀ, ਜਿਹੜੇ ਟਰੰਪ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਕਿ ਮੇਰੀ ਜਾਨ ਨੂੰ ਈਰਾਨ ਤੋਂ ਬਹੁਤ ਖਤਰਾ ਹੈ, ਪੂਰੀ ਅਮਰੀਕੀ ਫੌਜ ਦੇਖ ਰਹੀ ਹੈ ਅਤੇ ਉਡੀਕ ਕਰ ਰਹੀ ਹੈ। ਈਰਾਨ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਪਰ ਉਹ ਅਸਫਲ ਰਿਹਾ, ਪਰ ਉਹ ਦੁਬਾਰਾ ਕੋਸ਼ਿਸ਼ ਕਰੇਗਾ। ਇਹ ਕਿਸੇ ਲਈ ਵੀ ਚੰਗੀ ਗੱਲ ਨਹੀਂ ਹੈ। ਇਹ ਇਸ ਸਮੇਂ ਬਹੁਤ ਸੁਰੱਖਿਆ ਸਿਪਾਹੀਆਂ 'ਚ, ਬੰਦੂਕਾਂ 'ਚ ਤੇ ਹਥਿਆਰਾਂ ਨਾਲ ਘਿਰਿਆ ਰਹਿਣਾ। ਮੈਂ ਪਹਿਲਾਂ ਕਦੀ ਵੀ ਇਸ ਤਰ੍ਹਾਂ ਦੇ ਮਾਹੌਲ ਵਿੱਚ ਲੋਕਾਂ ਨਾਲ ਘਿਰਿਆ ਨਹੀਂ ਰਿਹਾ। ਸੋ ਜਿਹੜੀਆਂ ਇਹ ਅਮਰੀਕੀ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਟਰੰਪ ਦਾ ਬਿਆਨ ਹੈ, ਇਹਨੂੰ ਇੱਕ ਤਰ੍ਹਾਂ ਦਾ ਨਵਾਂ ਸ਼ਗੂਫਾ ਸਮਝਿਆ ਜਾ ਰਿਹਾ। ਪਰ ਨਾਲ ਦੀ ਨਾਲ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਦੀ ਸੁਰੱਖਿਆਵਾਂ ਨੂੰ ਲੈ ਕੇ ਅਮਰੀਕਾ ਵਿੱਚ ਇੱਕ ਬਹਿਸ ਵੀ ਛਿੜ ਗਈ ਹੈ। ਰੂਸ ਨੇ ਯੂਕਰੇਨ ਦੇ ਉੱਤਰ ਪੂਰਬੀ ਸ਼ਹਿਰ ਖਾਰਕੀਵ ਵਿੱਚ ਇੱਕ ਫੇਰ ਤਾਜ਼ਾ ਹਮਲਾ ਕੀਤਾ। ਸਥਾਨਕ ਅਧਿਕਾਰੀਆਂ ਨੇ ਕਿਹਾ ਹੈ ਕਿ ਇਹਨਾਂ ਹਮਲਿਆਂ ਵਿੱਚ 3 ਲੋਕਾਂ ਦੀ ਮੌਤ ਹੋਈ ਹੈ ਤੇ 31 ਲੋਕ ਜ਼ਖਮੀ ਹੋ ਗਏ ਆ। ਅਧਿਕਾਰੀਆਂ ਨੇ ਵੀ ਦੱਸਿਆ ਕਿ ਮੰਗਲਵਾਰ ਨੂੰ ਸ਼ੁਰੂ ਹੋਏ ਗਾਈਡਡ ਗਲਾਈਡ ਬੰਬਾਂ ਨਾਲ ਕੀਤੇ ਗਏ ਇਸ ਹਮਲੇ ਵਿੱਚ 4 ਜ਼ਿਲ੍ਹਿਆਂ ਦੇ ਲੋਕ ਪ੍ਰਭਾਵਿਤ ਹੋਏ ਹਨ। ਯੂਕਰੇਨ ਦੀ ਫੌਜ ਦੇਸ਼ ਦੇ ਪੂਰਬੀ ਖੇਤਰ ਵਿੱਚ ਰੂਸੀ ਫੌਜ ਨਾਲ ਭਿਆਨਕ ਜੰਗ ਲੜ ਰਹੀ ਹੈ। ਰੂਸ ਨੇ ਯੂਕਰੇਨ ਦੇ ਲਗਭਗ ਢੇਰੀ ਹੋ ਚੁੱਕੇ ਸ਼ਹਿਰ ਵੁਲਦਾਰ ਨੂੰ ਵੀ ਦੁਬਾਰਾ ਘੇਰ ਲਿਆ ਹੈ। ਲਿਬਨਾਨ ਤੇ ਦਾ ਜੋ ਸਿਹਤ ਮੰਤਰਾਲਾ, ਉਹਨਾਂ ਨੇ ਕਿਹਾ ਕਿ ਦੇਸ਼ ਵਿੱਚ ਜੋ ਕੁਝ ਹੋ ਰਿਹਾ ਉਹ ਨਸਲਕੁਸ਼ੀ ਤੋਂ ਘੱਟ ਨਹੀਂ ਆ। ਪਿਛਲੇ 2 ਦਿਨਾਂ ਤੋਂ ਲਿਬਨਾਨ ਵਿੱਚ ਹਿਜ਼ਬੁੱਲਾ ਦੇ ਟਿਕਾਣਿਆਂ ਤੇ ਇਜ਼ਰਾਈਲੀ ਹਮਲਿਆਂ ਤੋਂ ਬਾਅਦ ਹਸਪਤਾਲ ਵਿੱਚ ਜ਼ਖਮੀਆਂ ਦਾ ਹੜ੍ਹ ਆਇਆ ਹੋਇਆ ਪਿਆ ਹੈ। ਇਜ਼ਰਾਈਲ ਦੇ ਸਿਹਤ ਮੰਤਰੀ ਫਿਰਾਸ ਅਬੇਦ ਨੇ ਦੱਸਿਆ ਹੈ ਕਿ ਹੁਣ ਇਹ ਸਪਸ਼ਟ ਹੈ ਕਿ ਇਜ਼ਰਾਈਲੀ ਹਮਲੇ ਵਿੱਚ 550 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਮਰਨ ਵਾਲਿਆਂ ਵਿੱਚ ਔਰਤਾਂ ਤੇ ਬੱਚਿਆਂ ਸਮੇਤ ਵੱਡੀ ਗਿਣਤੀ ਵਿੱਚ ਆਮ ਜਿਹੜੇ ਸ਼ਹਿਰੀ ਨੇ ਉਹ ਸ਼ਾਮਲ ਹਨ। ਮੰਗਲਵਾਰ ਨੂੰ ਇਜ਼ਰਾਈਲ ਨੇ ਦਾਅਵਾ ਕੀਤਾ ਹੈ ਕਿ ਉਸ ਦੀ ਫੌਜ ਨੇ ਹਿਜ਼ਬੁੱਲਾ ਤੇ ਰਾਕਟ ਫੋਰਸਸ ਦੇ ਮੁਖੀ ਜਿਹੜੇ ਨੇ, ਉਹਨਾਂ ਨੂੰ ਮਾਰ ਦਿੱਤਾ। ਇਜ਼ਰਾਈਲੀ ਹਮਲੇ ਦੇ ਜਵਾਬ ਵਿੱਚ ਹਿਜ਼ਬੁੱਲਾ ਨੇ ਦੇਸ਼ ਦੇ ਉੱਤਰੀ ਖੇਤਰ 'ਚ 300 ਰਾਕਟ ਦਾਗੇ ਹਨ। ਇਜ਼ਰਾਈਲੀ ਫੌਜ ਮੁਤਾਬਕ 6 ਲੋਕ ਜ਼ਖਮੀ ਹੋਏ ਹਨ। ਇਜ਼ਰਾਈਲ ਦੀ ਉੱਤਰੀ ਸਰਹੱਦ ਤੇ ਦੋ ਵਾਧੂ ਰਿਜ਼ਰਵ ਜਿਹੜੀਆਂ ਬ੍ਰਿਗੇਡ ਨੇ, ਉਹਨਾਂ ਨੂੰ ਬੁਲਾ ਲਿਆ ਗਿਆ ਹੈ, ਕਿਉਂਕਿ ਇਹ ਲਬਨਾਨ ਭਰ ਵਿੱਚ ਆਪਣੀ ਵਿਸ਼ਾਲ ਬੰਬਾਰੀ ਮੁਹਿੰਮ ਨੂੰ ਜਾਰੀ ਰੱਖਣਾ ਚਾਹੁੰਦਾ ਹੈ। ਸੈਂਕੜੇ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 90,000 ਤੋਂ ਵੱਧ ਲੋਕ ਬੇਘਰ ਹੋ ਗਏ ਹਨ। ਦੂਸਰੇ ਪਾਸੇ ਹਿਜ਼ਬੁੱਲਾ ਦਾ ਕਹਿਣਾ ਹੈ ਕਿ ਉਹਨੇ ਤਲ ਅਵੀਵ ਨੇੜੇ ਮੋਸਾਦ ਦੇ ਹੈੱਡਕੁਆਟਰ ਤੇ ਨਿਸ਼ਾਨਾ ਬਣਾ ਕੇ ਇੱਕ ਬੈਲਿਸਟਿਕ ਮਿਜ਼ਾਈਲ ਦਾਗੀ ਹੈ। ਹਿਜ਼ਬੁੱਲਾ ਦਾ ਕਹਿਣਾ ਹੈ ਕਿ ਇਹ ਜੰਗ ਹਿਸਾਬ ਕਰਨ ਦੀ ਹੈ। ਇਹ 2006 ਤੋਂ ਸੰਭਾਵੀ ਜ਼ਮੀਨੀ ਹਮਲੇ ਦੀ ਅਸੀਂ ਤਿਆਰੀ ਕਰ ਰਹੇ ਹਾਂ, ਹਿਜ਼ਬੁੱਲਾ ਨੇ ਕਿਹਾ। ਤੇ ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਇਹ ਕਿਹਾ ਕਿ ਅਸੀਂ ਹਰ ਤਰ੍ਹਾਂ ਦੀ ਸਥਿਤੀ ਦਾ ਟਾਕਰਾ ਕਰਨ ਲਈ ਤਿਆਰ ਹਾਂ। ਹਿਜ਼ਬੁੱਲਾ ਦੇ ਨੇਤਾ ਹਸਨ ਨਸਰੱਲਾ ਨੇ ਕੁਝ ਦਿਨਾਂ ਪਹਿਲਾਂ ਹੀ ਆਪਣੇ ਭਾਸ਼ਣ ਵਿੱਚ ਸਪਸ਼ਟ ਕੀਤਾ ਸੀ ਕਿ ਜੇ ਇਜ਼ਰਾਈਲ ਦੱਖਣੀ ਲਬਨਾਨ ਵਿੱਚ ਬਫਰ ਜ਼ੋਨ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਅਸੀਂ ਇਹਨੂੰ ਅਸਫਲ ਕਰ ਦਿਆਂਗੇ। ਅਗਲੀ ਖਬਰ ਚੀਨ ਤੋਂ ਹੈ ਜੀ। ਚੀਨ ਨੇ ਦਾਅਵਾ ਕੀਤਾ ਕਿ ਉਹਨੇ ਪ੍ਰਸ਼ਾਂਤ ਮਹਾਸਾਗਰ ਵਿੱਚ ਇੱਕ ਇੰਟਰਕੰਟੀਨੈਂਟਲ ਬਲਾਸਟਿਕ ਮਿਜ਼ਾਈਲ ਸਫਲਤਾਪੂਰਵਕ ਜਿਹੜੀ ਆ ਉਹ ਲਾਂਚ ਕੀਤੀ ਹੈ। ਇਸ ਵਿੱਚ ਡੰਮੀ ਵਾਰਹੈਡ ਦੀ ਵਰਤੋਂ ਵੀ ਕੀਤੀ ਗਈ ਸੀ। ਚੀਨ ਨੇ ਭਾਵੇਂ ਇਸ ਨੂੰ ਰੂਟੀਨ ਦਾ ਜਿਹੜਾ ਆਪਣਾ ਅਭਿਆਸ ਦੱਸਿਆ, ਪਰ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਉਹਦਾ ਬਿਆਨ ਜਿਹੜਾ ਹੈ ਕਿ ਇਹ ਆਮ ਰੂਟੀਨ ਦਾ ਕੰਮ ਹੈ, ਇਹ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਇਹਨੇ ਆਖਰੀ ਵਾਰ 1980 ਦੇ ਦਹਾਕੇ ਵਿੱਚ ਅੰਤਰ ਮਹਾਦੀਪੀ ਬੈਲਿਸਟਿਕ ਮਿਜ਼ਾਈਲ ਦਾ ਪ੍ਰੀਖਣ ਕੀਤਾ ਸੀਗਾ। ਅਮਰੀਕੀ ਰੱਖਿਆ ਵਿਸ਼ੇਸ਼ਕ ਜਾਨ ਰਿਜ ਨੇ ਕਿਹਾ ਹੈ ਕਿ ਸ਼ਾਇਦ ਚੀਨ ਇਹ ਲਾਂਚਿੰਗ ਅਮਰੀਕਾ ਦੇ ਸਾਹਮਣੇ ਆਪਣੀ ਤਾਕਤ ਦਿਖਾਉਣ ਲਈ ਕਰ ਰਿਹਾ ਹੋਵੇਗਾ। ਹੁਣੇ-ਹੁਣੇ ਹੀ ਕੁਆਡ ਦਾ ਸੰਮੇਲਨ ਅਮਰੀਕਾ 'ਚ ਹੋ ਕੇ ਹਟਿਆ ਤੇ ਕੁਆਡ ਦੇ ਮੁਲਕਾਂ ਨੇ ਜਿਹੜਾ ਉਹ ਉੱਥੇ ਚੀਨ ਦੇ ਟਾਕਰੇ ਵਾਸਤੇ ਸਾਂਝੀ ਕੋਸਟ ਗਾਰਡ ਮਿਸ਼ਨ ਦਾ ਐਲਾਨ ਕੀਤਾ ਸੀ। ਇਹ ਚੀਨ ਤੇ ਅਮਰੀਕਾ ਅਤੇ ਕੁਆਡ ਮੁਲਕਾਂ ਨੂੰ ਦਿੱਤੇ ਜਵਾਬ ਵਜੋਂ ਵੀ ਦੇਖਿਆ ਜਾਣਾ ਚਾਹੀਦਾ ਹੈ। ਚੀਨ ਦਾ ਟਾਕਰਾ ਕਰਨ ਲਈ ਜਿੱਥੇ ਭਾਰਤ, ਅਮਰੀਕਾ, ਆਸਟ੍ਰੇਲੀਆ, ਜਾਪਾਨ ਨੇ ਪਹਿਲੀ ਵਾਰ ਸਾਂਝੇ ਕੋਸਟ ਗਾਰਡ ਦਾ ਮਿਸ਼ਨ ਐਲਾਨ ਕੀਤਾ, ਇਸ ਮਿਸ਼ਨ ਦੇ ਹਿੱਸੇ ਵਜੋਂ ਹਿੰਦ ਪ੍ਰਸ਼ਾਂਤ ਖਿੱਤੇ ਵਿਚਲੇ ਛੋਟੇ ਮੁਲਕਾਂ ਨੂੰ ਸਮੁੰਦਰੀ ਸੁਰੱਖਿਆ ਦੀ ਸਿਖਲਾਈ ਦਿੱਤੀ ਜਾਣੀ ਹੈ ਤੇ ਇਸ ਵਿੱਚ ਤਕਨਾਲੋਜੀ ਵੀ ਜੋੜੀ ਜਾਣੀ ਹੈ ਤੇ ਸਮੁੰਦਰ ਤੇ ਨਜ਼ਰ ਬਣਾਈ ਰੱਖਣ ਲਈ ਜਿਹੜਾ ਹੈ ਉਹ ਡਾਟਾ ਵੀ ਮੁਹੱਈਆ ਕੀਤਾ ਜਾਣਾ ਹੈ। ਚੀਨ ਦੇ ਇਸ ਐਕਸ਼ਨ ਨੂੰ ਜਿਹੜਾ ਇਹ ਸਭ ਕਾਸੇ ਦਾ ਜਵਾਬ ਦੇ ਤੌਰ ਤੇ ਜਿਹੜਾ ਉਹ ਵੇਖਿਆ ਜਾ ਰਿਹਾ।
ਅਗਲੀ ਖਬਰ ਸ਼੍ਰੀਲੰਕਾ ਤੋਂ ਲੈਂਦੇ ਹਾਂ ਜੀ। ਰਾਸ਼ਟਰਪਤੀ ਅਨੁਰਾ ਕੁਮਾਰਾ ਦਿਸਾਨਾਇਕੇ ਨੇ ਸੰਸਦ ਨੂੰ ਭੰਗ ਕਰ ਦਿੱਤਾ ਹੈ। ਹੁਣ ਦੇਸ਼ ਵਿੱਚ ਸੰਸਦੀ ਚੋਣਾਂ ਹੋਣਗੀਆਂ। ਸਰਕਾਰੀ ਗਜ਼ਟ ਵਿੱਚ ਕਿਹਾ ਗਿਆ ਹੈ ਕਿ ਚੋਣਾਂ 14 ਨਵੰਬਰ ਨੂੰ ਹੋਣਗੀਆਂ। 225 ਸੀਟਾਂ ਵਾਲੇ ਜਿਹੜੀ ਇਹ ਅਸੈਂਬਲੀ ਆ, ਉਹਦੇ ਵਿੱਚ ਜਿਹੜੀ ਦਿਸਨਾਇਕ ਦੀ ਪਾਰਟੀ ਆ, ਨੈਸ਼ਨਲ ਪੀਪਲ ਪਾਵਰ ਅਲਾਇੰਸ, ਉਹਦੇ ਕੋਲ ਸਿਰਫ 3 ਸੀਟਾਂ ਹਨ। ਰਾਸ਼ਟਰਪਤੀ ਚੋਣਾਂ ਜਿੱਤਣ ਤੋਂ ਬਾਅਦ ਦਿਸਨਾਇਕ ਨੇ ਕਿਹਾ ਸੀ ਕਿ ਉਹ ਜਲਦੀ ਹੀ ਸੰਸਦੀ ਚੋਣਾਂ ਕਰਾਉਣਗੇ ਤੇ ਸੰਸਦ ਨੂੰ ਭੰਗ ਕਰ ਦੇਣਗੇ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜਿੰਨੀਆਂ ਜਲਦੀ ਹੋ ਸਕੇ ਚੋਣਾਂ ਕਰਾਈਆਂ ਜਾਣੀਆਂ ਚਾਹੀਦੀਆਂ, ਤਾਂ ਕਿ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਨੇ, ਉਹਨਾਂ ਦੀ ਪਾਰਟੀ ਦੇ ਜੋ ਪ੍ਰੋਗਰਾਮ ਨੇ, ਉਹਨਾਂ ਨੂੰ ਲਾਗੂ ਕੀਤਾ ਜਾ ਸਕੇ। ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਲੋਕਾਂ ਦੀ ਇੱਛਾ ਦੇ ਖਿਲਾਫ ਬਣੀ ਹੋਈ ਸੰਸਦ ਜਿਹੜੀ ਆ, ਉਹਨੂੰ ਕੰਟੀਨਿਊ ਕਰਨ ਦਾ ਕੋਈ ਮਤਲਬ ਨਹੀਂ ਹੈ। ਸੋ ਇਸ ਤੋਂ ਪਹਿਲਾਂ ਅਗਸਤ 2020 ਵਿੱਚ ਸ਼੍ਰੀਲੰਕਾ 'ਚ ਆਮ ਚੋਣਾਂ ਹੋਈਆਂ ਸਨ। ਹੁਣ ਅਗਲੀ ਖਬਰ ਅਸੀਂ ਆਪਣੇ ਮੁਲਕ ਕੈਨੇਡਾ ਤੋਂ ਲੈਂਦੇ ਹਾਂ। ਆਉਣ ਵਾਲੇ ਸਮੇਂ 'ਚ ਕੈਨੇਡਾ ਦਾ ਵੀਜ਼ਾ ਲੈਣਾ ਕਾਫੀ ਔਖਾ ਹੋ ਜਾਏਗਾ ਤੇ ਕਾਫੀ ਸਖਤ ਕਾਨੂੰਨ ਬਣਾਏ ਜਾ ਰਹੇ ਹਨ। ਭਾਰਤ ਤੋਂ ਲੋਕ ਕੈਨੇਡਾ ਦਾ ਵੀਜ਼ਾ ਲੈ ਕੇ ਆਉਂਦੇ ਹਨ, ਪਰ ਬਾਅਦ 'ਚ ਅਮਰੀਕਾ ਵਾਲੇ ਪਾਸੇ ਡੌਂਕੀ ਲਾ ਕੇ ਚਲੇ ਜਾਂਦੇ ਹਨ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਨੇ ਬੀਤੇ ਮਹੀਨਿਆਂ 'ਚੋਂ ਇਮੀਗ੍ਰੇਸ਼ਨ ਤੇ ਵੀਜ਼ਾ ਸਿਸਟਮ ਦੀਆਂ ਕਮਜ਼ੋਰੀਆਂ, ਜਿਹੜੀਆਂ ਉਹਨਾਂ ਨੇ ਆਪ ਹੀ 2015 ਤੋਂ ਸ਼ੁਰੂ ਕੀਤੀਆਂ ਹੋਈਆਂ ਸਨ, ਤੇ ਹੁਣ ਲੋਕਾਂ ਦੇ ਭਾਰੀ ਵਿਰੋਧ ਨੂੰ ਭਾਂਪਣ ਮਗਰੋਂ ਇਹਨਾਂ ਨੂੰ ਨੱਥ ਪਾਉਣ ਦਾ ਇਰਾਦਾ ਕੀਤਾ ਹੋਇਆ ਹੈ। ਦੇਸ਼ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਵੀ ਕਿਹਾ ਹੈ ਕਿ ਬੀਤੇ ਮਹੀਨਿਆਂ ਦੌਰਾਨ ਸਿਸਟਮ ਦੀ ਘੋਖ ਕੀਤੀ ਜਾਂਦੀ ਰਹੀ ਹੈ ਤੇ ਵਿਦੇਸ਼ੀਆਂ ਦਾ ਵਹਾਅ ਘਟਾ ਕੇ ਕੈਨੇਡਾ ਦੇ ਹਿੱਤ ਵਿੱਚ ਸਿਸਟਮ ਦੇ ਬਦਲਾਅ ਕੀਤੇ ਜਾ ਰਹੇ ਹਨ। ਬੀਤੇ 2 ਸਾਲਾਂ ਤੋਂ ਭਾਰਤੀਆਂ ਦੀ ਗਿਣਤੀ ਕੈਨੇਡਾ ਵਿੱਚ ਤੇਜ਼ੀ ਨਾਲ ਵਧੀ ਹੈ ਤੇ ਉੱਥੇ ਹੈਰਾਨਕੁਨ ਤੱਥ ਇਹ ਵੀ ਹੈ ਕਿ ਕੈਨੇਡਾ ਤੋਂ ਸਟੱਡੀ ਪਰਮਿਟ ਧਾਰਕਾਂ, ਵਿਸ਼ੇਸ਼ ਤੌਰ ਤੇ ਪੰਜਾਬੀਆਂ ਵੱਲੋਂ ਧੜਾ ਧੜ ਰਿਫਿਊਜੀ ਕੇਸ ਜਿਹੜੇ ਆ, ਉਹ ਅਪਲਾਈ ਕੀਤੇ ਜਾ ਰਹੇ ਨੇ। ਅਮਰੀਕਾ ਦੀ ਸਰਹੱਦ ਤੇ ਤਾਇਨਾਤ ਇਮੀਗ੍ਰੇਸ਼ਨ ਕਸਟਮ ਅਧਿਕਾਰੀਆਂ ਵੱਲੋਂ ਬੀਤੇ ਸਾਲ ਦੇ ਅਕਤੂਬਰ ਮਹੀਨੇ ਤੋਂ ਅਗਸਤ 24 ਤੱਕ ਬਿਨਾਂ ਵੀਜ਼ਾ ਦੇਸ਼ ਵਿੱਚ ਦਾਖਲ ਹੋ ਰਹੇ 21,929 ਜਿਹੜੇ ਵਿਦੇਸ਼ੀ ਲੋਕ ਸੀ, ਉਹਨਾਂ ਨੂੰ ਰੋਕਿਆ ਤੇ ਉਹਨਾਂ ਵਿੱਚੋਂ 12,992 ਭਾਰਤ ਦੇ ਸਿਟੀਜ਼ਨ ਸਨ। ਤੇ ਇਹ ਵੀ ਕਿਹਾ ਗਿਆ ਹੈ ਕਿ ਇਹਨਾਂ ਵਿੱਚੋਂ 17,810 ਵਿਅਕਤੀ ਕਿਊਬਿਕ ਰਾਹੀਂ ਅਮਰੀਕਾ ਵਿੱਚ ਦਾਖਲ ਹੋਣ ਦਾ ਯਤਨ ਕਰ ਰਹੇ ਸੀਗੇ ਤੇ ਉਹ ਜਿਹੜੇ ਆ ਇਹਦੇ ਵਿੱਚ ਅਸਫਲ ਹੋਏ, ਜਿਹੜੇ ਅਧਿਕਾਰੀਆਂ ਨੇ ਉਹਨਾਂ ਨੂੰ ਫੜ ਲਿਆ। ਤੇ 2022 ਚ ਗਿਣਤੀ ਬੜੀ ਘੱਟ ਸੀ, ਜਿਹੜੀ 2238 ਸੀ, ਜਿਹੜੀ ਹੁਣ ਹਜ਼ਾਰਾਂ ਵਿੱਚ ਤਬਦੀਲ ਹੋ ਚੁੱਕੀ ਆ। ਅਫਗਾਨਿਸਤਾਨ ਦੇ ਵਿੱਚ ਜਦੋਂ ਤੋਂ ਤਾਲਿਬਾਨ ਹਕੂਮਤ ਆਈ ਆ, ਉੱਥੇ ਲਗਾਤਾਰ ਕਈ ਤਰ੍ਹਾਂ ਦੇ ਨਵੇਂ ਕਾਨੂੰਨ ਜਿਹੜੇ ਆ, ਇਸਲਾਮੀ ਸ਼ਰ੍ਹਾ ਦੇ ਮੁਤਾਬਕ ਉਹ ਬਣਾਏ ਜਾ ਰਹੇ ਆ। ਸੋ ਹੁਣ ਅਫਗਾਨਿਸਤਾਨ ਦੀ ਸਰਕਾਰ ਜਿਹੜੀ ਆ, ਤਾਲਿਬਾਨ ਸਰਕਾਰ, ਉਹਨੇ ਇੱਕ ਨਵਾਂ ਫਰਮਾਨ ਜਾਰੀ ਕੀਤਾ ਹੈ। ਇਸ ਫਰਮਾਨ ਦੇ ਤਹਿਤ ਪਹਿਲਾਂ ਤੇ ਔਰਤਾਂ ਉੱਤੇ ਪਾਬੰਦੀਆਂ ਸੀ, ਹੁਣ ਮਰਦਾਂ ਉੱਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ ਜਾ ਰਹੀਆਂ ਨੇ। ਹੁਣ ਇਹ ਫਰਮਾਨ ਕਹਿੰਦਾ ਹੈ ਕਿ ਮਰਦ ਦਾੜ੍ਹੀ ਨਹੀਂ ਕਟਾ ਸਕਦੇ। ਇੰਨਾ ਹੀ ਨਹੀਂ, ਅਫਗਾਨਿਸਤਾਨ 'ਚ ਹੁਣ ਜਿਹੜੇ ਪੁਰਸ਼ ਨੇ, ਯਾਨੀ ਕਿ ਮਰਦ, ਉਹ ਜੀਨ ਵੀ ਨਹੀਂ ਪਹਿਨ ਸਕਦੇ। ਸੋ ਜਾਣਕਾਰੀ ਮੁਤਾਬਕ ਅਫਗਾਨਿਸਤਾਨ 'ਚ ਨਵੇਂ ਨਿਯਮ ਅਗਸਤ 'ਚ ਜਾਰੀ ਕੀਤੇ ਗਏ ਸਨ। ਮਰਦਾਂ ਤੇ ਲਗਾਈਆਂ ਗਈਆਂ ਨੇ ਪਾਬੰਦੀਆਂ ਦੇ ਨਾਲ ਨਾਲ ਔਰਤਾਂ ਤੇ ਵੀ ਕਈ ਪਾਬੰਦੀਆਂ ਲਾਈਆਂ ਗਈਆਂ ਹਨ। ਮਰਦਾਂ ਨੂੰ ਆਪਣੀਆਂ ਪਤਨੀਆਂ ਤੇ ਹੋਰ ਰਿਸ਼ਤੇਦਾਰਾਂ ਤੋਂ ਇਲਾਵਾ ਕਿਸੇ ਬੇਗਾਨੀ ਔਰਤ ਵੱਲ ਦੇਖਣ ਦੀ ਵੀ ਮਨਾਹੀ ਕਰ ਦਿੱਤੀ ਗਈ ਹੈ। ਜੇਕਰ ਕੋਈ ਸਰਕਾਰੀ ਕਰਮਚਾਰੀ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਤੇ ਉਹ ਨੌਕਰੀ ਤੋਂ ਹੱਥ ਧੋ ਚੱਕ ਸਕਦਾ ਹੈ। ਸੋ ਰਿਪੋਰਟਾਂ ਮੁਤਾਬਕ ਪੁਰਸ਼ਾਂ ਲਈ ਰਮਜ਼ਾਨ ਦੇ ਦੌਰਾਨ ਨਮਾਜ਼ ਪੜ੍ਹਨਾ, ਰੋਜ਼ੇ ਰੱਖਣਾ ਜਿਹੜਾ ਉਹ ਲਾਜ਼ਮੀ ਕਰ ਦਿੱਤਾ ਗਿਆ ਹੈ। ਉਹਨਾਂ ਤੇ ਗੈਰ ਇਸਲਾਮਿਕ ਗਤੀਵਿਧੀਆਂ 'ਚ ਹਿੱਸਾ ਲੈਣ ਤੇ ਵੀ ਪਾਬੰਦੀ ਲਾ ਦਿੱਤੀ ਗਈ ਹੈ। ਨਵੇਂ ਕਾਨੂੰਨਾਂ ਮੁਤਾਬਕ ਇਹਨਾਂ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਨੂੰ ਪੁਲਿਸ 3 ਦਿਨਾਂ ਲਈ ਹਿਰਾਸਤ 'ਚ ਲੈ ਸਕਦੀ ਹੈ। ਜੇਕਰ ਇਲਜ਼ਾਮ ਸੱਚ ਸਾਬਤ ਹੋ ਗਿਆ ਤਾਂ ਦੋਸ਼ੀਆਂ ਤੇ ਸ਼ਰ੍ਹਾ ਦੇ ਕਾਨੂੰਨ ਦੇ ਮੁਤਾਬਕ ਮੁਕੱਦਮਾ ਵੀ ਚਲਾਇਆ ਜਾ ਸਕਦਾ ਹੈ। ਇਸ ਵਿੱਚ ਜੁਰਮਾਨੇ, ਜੇਲ੍ਹ ਦੀਆਂ ਸਜ਼ਾਵਾਂ ਤੋਂ ਲੈ ਕੇ ਜਨਤਕ ਤੌਰ ਤੇ ਕੋੜੇ ਮਾਰਨ ਜਾਂ ਪੱਥਰ ਮਾਰਨ ਦੀਆਂ ਸਜ਼ਾਵਾਂ ਜਿਹੜੀਆਂ ਇਸਲਾਮ ਦੇ ਮੁਤਾਬਕ ਹੁੰਦੀਆਂ ਹਨ, ਉਹ ਵੀ ਦਿੱਤੀਆਂ ਜਾ ਸਕਦੀਆਂ ਹਨ। ਅਗਲੀ ਖਬਰ ਅਸੀਂ ਲੈ ਰਹੇ ਹਾਂ ਜੀ ਯੂਨਾਈਟਿਡ ਕਿੰਗਡਮ, ਇੰਗਲੈਂਡ ਤੋਂ। ਉੱਥੇ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਸਮੇਂ 'ਚ ਨਸਲੀ ਦੰਗੇ ਹੋਏ ਸੀਗੇ ਤੇ ਨਸਲੀ ਦੰਗਿਆਂ ਤੋਂ ਬਾਅਦ ਬਰਤਾਨੀਆ ਦੇ ਜਿਹੜੇ ਸਿੱਖ ਸੰਸਦ ਮੈਂਬਰ ਨੇ, ਕਾਫੀ ਉਹ ਮਹੱਤਵਪੂਰਨ ਉਹਨਾਂ ਦੇ ਮੈਂਬਰ ਨੇ, ਉਹਨਾਂ ਨੂੰ ਕੁਝ ਕਮੇਟੀਆਂ, ਡਿਫੈਂਸ ਕਮੇਟੀ ਦਾ ਆਗੂ ਵੀ ਬਣਾਇਆ ਗਿਆ ਸੀਗਾ ਤੇ ਉਹ ਜਿਹੜੇ ਢੇਸੀ ਸਾਹਿਬ ਉਹਨਾਂ ਦਾ ਨਾਂ ਜੀ, ਤੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਤੇ ਉਹਨਾਂ ਨੇ ਕਿਹਾ ਕਿ ਮੈਂ ਹੁਣ ਪੁਲਿਸ ਦੀ ਸੁਰੱਖਿਆ ਤੋਂ ਬਿਨਾਂ ਜਿਹੜਾ ਆਪਣੀ ਮਰਜ਼ੀ ਨਾਲ ਲੋਕਾਂ ਨਾਲ ਮਿਲ ਵੀ ਨਹੀਂ ਸਕਦਾ ਤੇ ਲੋਕਾਂ ਦੇ ਵਿੱਚ ਬਹਿ ਕੇ ਗੱਲ ਵੀ ਨਹੀਂ ਕਰ ਸਕਦਾ। ਢੇਸੀ ਨੇ ਵੀ ਕਿਹਾ, ਤਰਨਜੀਤ ਢੇਸੀ ਹੋਰਾਂ ਨੇ, ਕਿ ਮੈਨੂੰ ਸਿੱਖ ਹੋਣ ਤੇ ਮਾਣ ਹੈ ਤੇ ਮੈਨੂੰ ਬ੍ਰਿਟਿਸ਼ ਹੋਣ ਤੇ ਵੀ ਮਾਣ ਹੈ। ਨਸਲਵਾਦੀ ਤੇ ਹੋਰ ਲੋਕ ਜਿਹੜੇ ਨੇ ਉਹ ਮੈਨੂੰ ਆਪਣੇ ਕੰਮਾਂ ਤੋਂ ਨਹੀਂ ਰੋਕ ਸਕਦੇ। ਅਗਲੀ ਖਬਰ ਫੇਰ ਸਾਡੇ ਆਪਣੇ ਮੁਲਕ ਕੈਨੇਡਾ ਤੋਂ ਹੈ ਜੀ। ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ BC ਵਿੱਚ ਵਿਧਾਨ ਸਭਾ ਦੀਆਂ ਚੋਣਾਂ ਅਗਲੇ ਮਹੀਨੇ ਹੋਣ ਜਾ ਰਹੀਆਂ। ਇਸ ਵਾਰ 43ਵੀਂ ਅਸੈਂਬਲੀ ਚੋਣ ਲਈ ਵੋਟਾਂ ਪੈਣੀਆਂ ਹਨ। ਸੰਵਿਧਾਨ ਅਨੁਸਾਰ ਇਹ ਚੋਣਾਂ 19 ਅਕਤੂਬਰ ਤੋਂ ਪਹਿਲਾਂ ਪਹਿਲਾਂ ਕਰਾਉਣੀਆਂ ਤੈਅ ਹਨ। ਇਸ ਵਾਰ 11 ਪੰਜਾਬਣ ਔਰਤਾਂ ਚੋਣ ਮੈਦਾਨ 'ਚ ਹਨ, ਜਿਨ੍ਹਾਂ ਚੋਂ 9 ਨਿਊ ਡੈਮੋਕ੍ਰੈਟਿਕ ਪਾਰਟੀ ਨਾਲ ਸੰਬੰਧਿਤ ਹਨ। ਇਸ ਪਾਰਟੀ ਦੇ ਕੌਮੀ ਮੁਖੀ ਜਗਜੀਤ ਸਿੰਘ ਹਨ। ਇਸ ਵਾਰ ਕੰਜ਼ਰਵੇਟਿਵ ਪਾਰਟੀ ਨੇ ਸਿਰਫ ਇੱਕ ਹੀ ਪੰਜਾਬਣ ਨੂੰ ਟਿਕਟ ਦਿੱਤੀ ਹੈ, ਜਦਕਿ ਇੱਕ ਆਜ਼ਾਦ ਉਮੀਦਵਾਰ ਵੀ ਖੜੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਬਹੁਤ ਸਾਰੇ ਇਲਾਕੇ ਅਜਿਹੇ ਹਨ ਜਿੱਥੇ ਪੰਜਾਬੀ ਕਿੰਗ ਮੇਕਰ ਦੇ ਤੌਰ ਤੇ ਜਾਣੇ ਜਾਂਦੇ ਹਨ, ਭਾਵ ਉਹਨਾਂ ਦੀਆਂ ਵੋਟਾਂ ਵੱਡੇ ਫੇਰ ਬਦਲ ਜਿਹੜੇ ਉਹ ਕਰ ਸਕਦੀਆਂ ਹਨ। ਕੈਨੇਡਾ ਦੀ ਕੁੱਲ ਆਬਾਦੀ 3 ਕਰੋੜ 70 ਲੱਖ ਦੇ ਕਰੀਬ ਹੈ। ਇਹਦੇ ਵਿੱਚੋਂ 16 ਲੱਖ ਯਾਨੀ ਕਿ 4% ਲੋਕ ਭਾਰਤੀ ਮੂਲ ਦੇ ਹਨ ਤੇ ਉਹਨਾਂ ਵਿੱਚੋਂ 7,70,000 ਪੰਜਾਬੀ ਤੇ ਸਿੱਖ ਜਿਹੜੇ ਆ ਉਹ ਹਨ। ਸੋ ਹੁਣ ਭਾਰਤ ਦੀਆਂ ਕੁਝ ਖਬਰਾਂ ਲੈਂਦੇ ਆ। ਭਾਰਤ ਦੇ ਚੋਣ ਕਮਿਸ਼ਨ ਅਨੁਸਾਰ ਕੇਂਦਰ ਸ਼ਾਸਿਤ ਪ੍ਰਦੇਸ਼ ਜੰਮੂ ਕਸ਼ਮੀਰ ਦੇ 6 ਜ਼ਿਲ੍ਹਿਆਂ 'ਚ ਜਿਹੜੀ ਦੂਜੇ ਪੜਾਅ ਦੀ VOTING ਹੋਈ ਆ, ਉਹ ਸ਼ਾਮ 5 ਵਜੇ ਤੱਕ 54% ਜਿਹੜਾ ਉੱਥੇ ਆ ਉਹ ਮਤਦਾਨ ਨੋਟ ਕੀਤਾ ਗਿਆ ਸੀਗਾ।
Punjab ਵਿੱਚ ਵੀ ਹੁਣ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ। ਸਰਪੰਚਾਂ ਤੇ ਪੰਚਾਂ ਦੀ ਚੋਣ ਲਈ 15 ਅਕਤੂਬਰ ਨੂੰ ਵੋਟ ਪੈਣੀ ਹੈ। ਚੋਣਾਂ ਦੇ ਨਤੀਜੇ ਵੀ ਇਸੇ ਦਿਨ ਹੀ ਆ ਜਾਣੇ ਹਨ। Punjab ਸੂਬੇ ਵਿੱਚ ਪੰਚਾਇਤੀ ਚੋਣਾਂ ਸੰਬੰਧੀ ਰਾਜ ਚੋਣ ਕਮਿਸ਼ਨ ਵੱਲੋਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਪੰਚਾਇਤ ਚੋਣਾਂ ਜਿਹੜੀਆਂ ਨੇ ਉਹ 15 ਅਕਤੂਬਰ ਨੂੰ ਤੈਅ ਕੀਤੀ ਗਈ ਹੈ। Punjab ਰਾਜ ਚੋਣ ਕਮਿਸ਼ਨ ਜਿਹੜੇ ਨੇ ਕਮਿਸ਼ਨਰ ਰਾਜ ਕਮਲ ਚੌਧਰੀ ਨੇ Punjab ਭਵਨ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਇਹ ਜਾਣਕਾਰੀ ਦਿੱਤੀ ਹੈ। ਇਸ ਸੰਬੰਧੀ ਨਾਮਜ਼ਦਗੀਆਂ 27 ਸਤੰਬਰ ਤੋਂ ਭਰੀਆਂ ਜਾ ਸਕਣਗੀਆਂ ਤੇ 4 ਅਕਤੂਬਰ ਤੱਕ ਨਾਮਜ਼ਦਗੀਆਂ ਭਰਨ ਦੀ ਆਖਰੀ ਤਰੀਕ ਹੋਵੇਗੀ। ਸਰਪੰਚੀ ਦੇ ਉਮੀਦਵਾਰ 40,000 ਰੁਪਏ ਤੱਕ ਤੇ ਪੰਚ ਦੇ ਉਮੀਦਵਾਰ 30,000 ਰੁਪਏ ਤੱਕ ਦੀ ਰਾਸ਼ੀ ਨੂੰ ਹੀ ਆਪਣੀ ਇਲੈਕਸ਼ਨ ਦੇ ਵਿੱਚ ਖਰਚ ਸਕਣਗੇ। ਚੌਧਰੀ ਹੋਰਾਂ ਨੇ ਵੀ ਦੱਸਿਆ ਹੈ ਕਿ 13,241 ਪੰਚਾਇਤਾਂ ਵਿੱਚ 1,33,97,932 ਵੋਟਰ ਜਿਹੜੇ ਆ ਉਹ ਰਜਿਸਟਰਡ ਹਨ। ਅਗਲੀ ਖਬਰ ਫੇਰ ਅੱਜ ਜੀ ਕੰਗਣਾ ਰਣੌਤ ਤੋਂ ਹੀ ਆ। ਕੰਗਣਾ ਰਣੌਤ ਨੇ 2 ਦਿਨ ਪਹਿਲਾਂ ਬਿਆਨ ਦਿੱਤਾ ਸੀ ਕਿ ਖੇਤੀ ਕਾਨੂੰਨ ਜਿਹੜੇ ਆ ਉਹ ਫਿਰ ਲਾਗੂ ਕਰ ਦੇਣੇ ਚਾਹੀਦੇ ਆ, ਪਰ ਹੁਣ ਜਿਹੜੀ ਇਹ ਉਹਦਾ ਬਿਆਨ ਸੀਗਾ ਉਹਦੇ ਤੋਂ ਭਾਰਤੀ ਜਨਤਾ ਪਾਰਟੀ ਨੇ ਆਪਣਾ ਪੱਲਾ ਝਾੜ ਲਿਆ ਤੇ ਇਸ ਤੋਂ ਬਾਅਦ ਕੰਗਣਾ ਨੇ ਵੀ ਕਿਹਾ ਕਿ ਇਹ ਮੇਰੀ ਨਿੱਜੀ ਰਾਏ ਸੀ। ਉਹਨੇ ਕਿਹਾ ਸੀਗਾ ਕਿ 2021 ਚ ਰੱਦ ਕੀਤੇ ਗਏ ਖੇਤੀ ਕਾਨੂੰਨਾਂ ਨੂੰ ਬਹਾਲ ਕਰਨਾ ਚਾਹੀਦਾ ਹੈ ਤੇ ਉਹਨੇ ਆਪਣਾ ਇਹ ਬਿਆਨ ਵਾਪਸ ਲੈ ਲਿਆ ਹੈ। ਕੰਗਣਾ ਨੇ ਕਿਹਾ ਕਿ ਇਹਦੇ ਨਿੱਜੀ ਵਿਚਾਰ ਸਨ ਤੇ ਪਾਰਟੀ ਦੇ ਸਟੈਂਡ ਦੀ ਨੁਮਾਇੰਦਗੀ ਨਹੀਂ ਕਰਦੇ। ਜਾਣਕਾਰ ਦੱਸਦੇ ਨੇ ਕਿ ਇਹੋ ਜਿਹੇ ਬਿਆਨ ਜਿਹੜੇ ਆ ਉਹ ਅਚਾਨਕ ਨਹੀਂ ਆਉਂਦੇ, ਇਹਦੇ ਪਿੱਛੇ ਰਾਜਨੀਤਿਕ ਪਾਰਟੀਆਂ ਦੀ ਆਪਣੀ ਰਣਨੀਤੀ ਛੁਪੀ ਹੁੰਦੀ ਹੈ ਕਿ ਕਿਸੇ ਵੀ ਮੁੱਦੇ ਨੂੰ ਮਰਨ ਨਹੀਂ ਦੇਣਾ ਤੇ ਇਹ ਚਰਚਾ ਵਿੱਚ ਰਹਿਣਾ ਚਾਹੀਦਾ ਹੈ। ਅਤੇ ਕੰਗਣਾ ਵਰਗੇ ਜਿਹੜੇ ਅਣਸਿੱਖਿਅਤ ਤੇ ਸ਼ੋਹਰਤ ਦੇ ਭੁੱਖੇ ਕੁਝ ਲੋਕਾਂ ਨੂੰ ਪਾਰਟੀਆਂ ਆਪਣੇ ਇਹਨਾਂ ਹਿੱਤਾਂ ਲਈ ਵਰਤਦੀਆਂ ਹਨ, ਜਿਨ੍ਹਾਂ ਨੂੰ ਪਾਰਟੀ 'ਚ ਲੰਬੇ ਸਮੇਂ ਤੱਕ ਉਹਨਾਂ ਨੂੰ ਜ਼ਰੂਰਤ ਨਹੀਂ ਹੁੰਦੀ ਤੇ ਆਪਣਾ ਮਤਲਬ ਕੱਢ ਕੇ ਉਹਨਾਂ ਨੂੰ ਯੂਜ਼ ਕਰਕੇ ਗਲੋਂ ਲਾਹ ਦੇਣਾ ਹੁੰਦਾ ਹੈ। ਕੰਗਣਾ ਨਾਲ ਵੀ ਭਵਿੱਖ ਵਿੱਚ ਇਦਾਂ ਦੀ ਹੋਣ ਦੀ ਸੰਭਾਵਨਾ ਹੈ ਕਿ ਪਾਰਟੀ ਇਹੋ ਜਿਹੇ ਜਿਹੜਾ ਹੋਵੇ ਵਿਅਕਤੀ ਬੜਬੋਲਾ ਜਾਂ ਜਿਹਦਾ ਆਪਣੇ ਤੇ ਕੰਟਰੋਲ ਨਾ ਹੋਵੇ, ਉਹਨੂੰ ਜ਼ਿਆਦਾ ਸਮਾਂ ਬਰਦਾਸ਼ਤ ਕੋਈ ਵੀ ਪਾਰਟੀ ਜਿਹੜੀ ਨਹੀਂ ਕਰ ਸਕਦੀ। ਸੋ ਰਾਹੁਲ ਗਾਂਧੀ ਹੋਰਾਂ ਨੇ ਵੀ ਜਿਹੜੀ ਕੰਗਣਾ ਦਾ ਬਿਆਨ ਆ ਉਹਦੇ ਤੇ ਬੜੀ ਪ੍ਰਤੀਕਿਰਿਆ ਦਿੱਤੀ ਆ। ਉਹਨਾਂ ਨੇ ਕਿਹਾ ਆ ਕਿ ਜਿਹੜਾ ਨਰਿੰਦਰ ਮੋਦੀ ਨੇ ਉਹਨਾਂ ਕੋਲੋਂ ਇਹਦਾ ਜਵਾਬ ਮੰਗਿਆ ਜਾਣਾ ਚਾਹੀਦਾ ਹੈ। ਉਹ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੰਸਦ ਮੈਂਬਰ ਆ ਉਹ ਕਾਲੇ ਕਾਨੂੰਨਾਂ ਦੇ ਵਾਪਸ ਲਿਆਉਣ ਦੀ ਗੱਲ ਕੀਤੀ ਆ, ਕੀ ਮੋਦੀ ਜੀ ਇਹ ਦੱਸ ਸਕਦੇ ਆ? ਉਹ ਕਹਿੰਦੇ ਜੇ ਦੱਸ ਸਕਦੇ ਤੇ ਸਾਫ਼-ਸਾਫ਼ ਦੱਸ ਦੇਣ ਕਿ ਤੁਸੀਂ ਇਸ ਜਿਹੜਾ ਉਹਨੇ ਬਿਆਨ ਦਿੱਤਾ ਉਹਦੇ ਖਿਲਾਫ ਹੋ ਜਾਂ ਨਹੀਂ। ਕੀ ਤੁਸੀਂ ਕਿਸਾਨ ਕਾਨੂੰਨਾਂ ਨੂੰ ਵਾਪਸ ਲਿਆਉਣ ਜਾ ਰਹੇ ਹੋ? ਜੇਕਰ ਅਜਿਹਾ ਹੁੰਦਾ ਹੈ ਤੇ ਉਹ ਕਹਿੰਦੇ ਕਿ ਮੈਂ ਤੁਹਾਨੂੰ ਮੋਦੀ ਸਾਹਿਬ ਨੂੰ ਵੀ ਦੱਸ ਦੇਣਾ ਤੇ ਆਮ ਲੋਕਾਂ ਨੂੰ ਵੀ ਭਰੋਸਾ ਦੇਣਾ ਕਿ ਜਿਹੜਾ ਇੰਡੀਆ ਗੱਠਜੋੜ ਹੈ ਉਹ ਇਦਾਂ ਨਹੀਂ ਹੋਣ ਦੇਵੇਗਾ। ਜੇਕਰ ਕਿਸਾਨਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਕੋਈ ਵੀ ਕਦਮ ਚੁੱਕਿਆ ਗਿਆ ਤਾਂ ਪ੍ਰਧਾਨ ਮੰਤਰੀ ਨੂੰ ਮੁੜ ਕੇ ਲੋਕਾਂ ਕੋਲੋਂ ਮਾਫੀ ਮੰਗਣ ਲਈ ਮਜਬੂਰ ਕਰ ਦਿੱਤਾ ਜਾਏਗਾ। ਕਾਂਗਰਸ ਪਾਰਟੀ ਨੇ ਮੰਗ ਕੀਤੀ ਹੈ ਕਿ ਜੇਕਰ ਸੱਤਾ ਪਾਰਟੀ ਕੰਗਣਾ ਦੀਆਂ ਟਿੱਪਣੀਆਂ ਨਾਲ ਸਹਿਮਤ ਨਹੀਂ ਤਾਂ ਇਸ ਅਭਿਨੇਤਰੀ ਨੂੰ ਪਾਰਟੀ ਚੋਂ ਕੱਢ ਦਿੱਤਾ ਜਾਣਾ ਚਾਹੀਦਾ ਹੈ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਵੀ ਭਾਰਤੀ ਜਨਤਾ ਪਾਰਟੀ ਦੀ ਆਲੋਚਨਾ ਕੀਤੀ ਹੈ। ਉਹਨਾਂ ਨੇ ਕਿਹਾ ਕਿ 750 ਲੋਕ ਸ਼ਹੀਦ ਹੋ ਗਏ ਹਨ, ਸਾਨੂੰ ਉਹਨਾਂ ਨੂੰ ਯਾਦ ਕਰਨਾ ਪਏਗਾ। ਮੋਦੀ ਜੀ ਨੇ ਤੇ 2 ਮਿੰਟ ਦਾ ਪਾਰਲੀਮੈਂਟ 'ਚ ਮੌਨ ਵੀ ਸਾਨੂੰ ਨਹੀਂ ਰੱਖਣ ਦਿੱਤਾ। ਅਸੀਂ ਇਸ ਗੱਲ ਨੂੰ ਕਦੀ ਨਹੀਂ ਭੁੱਲਾਂਗੇ। ਭਾਰਤੀ ਜਨਤਾ ਪਾਰਟੀ ਦੇ ਸੰਸਦ ਮੈਂਬਰ ਜਾਂ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ, ਉਹ ਜਿਹੜੇ ਆ ਉਹ ਖਾਸ ਕਰਕੇ ਹਰਿਆਣਾ ਤੇ Punjab ਦੇ 750 ਤੋਂ ਵੱਧ ਕਿਸਾਨਾਂ ਦੀਆਂ ਸ਼ਹਾਦਤਾਂ ਨੂੰ ਲੈ ਕੇ ਅਜੇ ਵੀ ਸੰਤੁਸ਼ਟ ਜਿਹੜੇ ਆ ਉਹ ਨਹੀਂ ਹੋਏ। ਆਮ ਆਦਮੀ ਪਾਰਟੀ ਨੇ ਵੀ ਇਹਦੇ ਉੱਤੇ ਆਪਣਾ ਪ੍ਰਤੀਕਿਰਿਆ ਦਿੱਤੀ ਹੈ। ਜਿਹੜੇ ਪਾਰਟੀ ਦੇ ਸੀਨੀਅਰ ਬੁਲਾਰੇ ਨੇ ਔਰ ਐਮਪੀ ਵੀ ਨੇ ਮਾਲਵਿੰਦਰ ਸਿੰਘ ਕੰਗ, ਉਹਨਾਂ ਨੇ ਕਿਹਾ ਕਿ ਕੰਗਣਾ ਦੀ ਜਿਹੜੀ ਮਾਨਸਿਕ ਹਾਲਤ ਹੈ, ਦਿਮਾਗੀ ਸੰਤੁਲਨ ਆ, ਉਹ ਠੀਕ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦੀ ਜਿਹੜੀ Punjab ਦੀ ਲੀਡਰਸ਼ਿਪ ਆ, ਉਹ ਵੀ ਇਸ ਗੱਲ ਨੂੰ ਜਿਹੜੀ ਆ ਉਹ ਸਵੀਕਾਰ ਕਰਦੀ ਆ ਕਿ ਕੰਗਣਾ ਦੀ ਮਾਨਸਿਕ ਹਾਲਤ ਠੀਕ ਨਹੀਂ ਹੈ, ਤੇ ਉਹਨਾਂ ਨੇ ਕਿਹਾ ਕਿ ਫਿਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਲਈ ਇੱਥੇ ਤੁਰੰਤ ਵਿਚਾਰ ਕਰਨਾ ਚਾਹੀਦਾ ਹੈ ਤੇ ਕੋਈ ਇਹਦਾ ਹੱਲ ਕੱਢਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਕੰਗਣਾ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦੀ ਸਹਿਮਤੀ ਤੋਂ ਬਿਨਾਂ ਇਹੋ ਜਿਹੇ ਭੜਕਾਊ ਬਿਆਨ ਕਿਵੇਂ ਦੇ ਸਕਦੀ ਹੈ? ਦਰਅਸਲ ਭਾਰਤੀ ਜਨਤਾ ਪਾਰਟੀ ਨੇ ਰਣਨੀਤੀ ਦੇ ਤਹਿਤ ਹੀ ਕੁਝ ਇਹੋ ਜਿਹੇ ਨਾਗੂ ਜਿਹੜੇ ਆ ਉਹ ਰੱਖੇ ਹੋਏ ਆ, ਜਿਨ੍ਹਾਂ ਦਾ ਕੰਮ ਸਿਰਫ ਤੇ ਸਿਰਫ ਨਫ਼ਰਤ ਭਰੇ ਬਿਆਨ ਦੇਣਾ ਹੁੰਦਾ ਹੈ। ਉਹਨਾਂ ਦੇ ਬਿਆਨ ਸਮਾਜ ਵਿੱਚ ਤਣਾਅ ਪੈਦਾ ਕਰਦੇ ਹਨ ਤੇ ਫਿਰ ਬਾਅਦ ਵਿੱਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਵਿਖਾਵੇ ਲਈ ਇਹਨਾਂ ਬਿਆਨਾਂ ਤੋਂ ਪੱਲਾ ਝਾੜ ਕੇ ਅਸਹਿਮਤੀ ਪ੍ਰਗਟ ਕਰ ਦਿੰਦੀ ਹੈ। Punjab ਦੇ ਖਨੌਰੀ ਬਾਰਡਰ ਤੋਂ ਇੱਕ ਮਾੜੀ ਖਬਰ ਆ ਰਹੀ ਹੈ, ਉਹ ਇਹ ਹੈ ਕਿ ਇੱਕ ਕਿਸਾਨ ਨੇ ਉੱਥੇ ਖੁਦਕੁਸ਼ੀ ਕਰ ਲਈ ਆ। ਦੱਸਿਆ ਜਾ ਰਿਹਾ ਕਿ ਉਸ ਕਿਸਾਨ ਦੇ ਸਿਰ ਕਾਫੀ ਸਾਰਾ ਕਰਜ਼ਾ ਸੀ ਤੇ ਉਹ ਬੜਾ ਪਰੇਸ਼ਾਨ ਰਹਿੰਦਾ ਸੀ। ਇਸ ਮ੍ਰਿਤਕ ਦਾ ਨਾਮ ਗੁਰਮੀਤ ਸਿੰਘ ਹੈ ਤੇ ਉਹ ਮਾਨਸਾ ਜ਼ਿਲ੍ਹੇ ਦਾ ਵਸਨੀਕ ਸੀਗਾ। ਇਹ ਵੀ ਦੱਸਿਆ ਜਾ ਰਿਹਾ ਕਿ ਜਦੋਂ ਦਾ ਕਿਸਾਨ ਅੰਦੋਲਨ ਚੱਲ ਰਿਹਾ, ਉਹ ਸਰਹੱਦ ਤੇ ਡਟਿਆ ਹੋਇਆ ਸੀਗਾ। ਜਾਣਕਾਰੀ ਅਨੁਸਾਰ ਗੁਰਮੀਤ ਸਿੰਘ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਨਾਲ ਸੰਬੰਧਿਤ ਸੀਗਾ। ਪਹਿਲਾਂ ਵੀ ਜਿਹੜਾ ਇੱਕ ਨੌਜਵਾਨ ਉੱਥੇ ਮਰਿਆ, ਉਹ ਸਿੱਧੂਪੁਰ ਦੇ ਨਾਲ ਹੀ ਸੰਬੰਧਿਤ ਸੀਗਾ। ਜਦੋਂ ਹੋਰ ਕਿਸਾਨ ਉੱਥੇ ਨਹੀਂ ਸਨ ਤਾਂ ਉਹਨੇ ਇਕੱਲੇ ਨੇ ਕਿਸੇ ਹੋਰ ਜਗ੍ਹਾ ਟੈਂਟ ਜਾ ਕੇ ਟਰਾਲੀ ਤੋਂ ਰੱਸੀ ਲਾਹ ਕੇ ਤੇ ਉਹਦੇ ਨਾਲ ਫਾਹਾ ਲੈ ਲਿਆ। ਤੇ ਦੱਸਿਆ ਜਾਂਦਾ ਹੈ ਕਿ ਜਿਹੜਾ ਗੁਰਮੀਤ ਸਿੰਘ ਹੈ, ਕਿਉਂਕਿ ਉਹਦੇ ਸਿਰ ਭਾਰੀ ਕਰਜ਼ਾ ਸੀ ਤੇ ਉਸ ਅੰਦੋਲਨ ਨੂੰ ਲੈ ਕੇ ਕਾਫੀ ਗੰਭੀਰ ਸੀ, ਉਹ ਘਰ ਵੀ ਨਹੀਂ ਸੀ ਜਾਂਦਾ। ਇਹ ਵੀ ਦੱਸਿਆ ਜਾਂਦਾ ਕਿ ਉਹਦੇ ਮੁੰਡੇ ਦਾ ਵਿਆਹ ਸੀ, ਪਰ ਉਹ ਵਿਆਹ ਵਿੱਚ ਸ਼ਾਮਲ ਹੋਣ ਲਈ ਵੀ ਨਹੀਂ ਸੀ ਗਿਆ, ਕਿਉਂਕਿ ਉਹ ਲਗਾਤਾਰ ਕਿਸਾਨਾਂ ਨਾਲ ਡਟੇ ਰਹਿਣਾ ਚਾਹੁੰਦਾ ਸੀਗਾ। ਸੋ ਹੁਣ ਕੇਂਦਰੀ ਮੰਤਰੀ ਬਣੇ ਜਿਹੜੇ ਪਹਿਲਾਂ ਸੀਐਮ ਹੁੰਦੇ ਸੀ ਹਰਿਆਣੇ ਦੇ ਮਨੋਹਰ ਲਾਲ ਖੱਟੜ, ਉਹਨਾਂ ਦਾ ਇੱਕ ਬਿਆਨ ਆਇਆ ਹੈ ਕਿ ਸ਼ੰਭੂ ਬਾਰਡਰ ਜਿਹੜਾ ਆ ਉਹ ਬੰਦ ਹੋਣਾ ਵਪਾਰੀਆਂ ਲਈ ਤੇ ਜਿਹੜੇ ਉੱਥੇ ਲੋਕਲ ਲੋਕ ਨੇ ਉਹਨਾਂ ਲਈ ਬੜੀ ਵੱਡੀ ਸਿਰਦਰਦੀ ਤੇ ਸਮੱਸਿਆ ਬਣਿਆ ਹੋਇਆ। ਉਹਨਾਂ ਨੇ ਕਿਹਾ ਕਿ ਜਿਹੜੇ ਹਰਿਆਣਾ ਤੋਂ ਦੂਜੇ ਪਾਸੇ Punjab ਵਾਲੇ ਪਾਸੇ ਪ੍ਰਦਰਸ਼ਨਕਾਰੀ ਬੈਠੇ ਹੋਏ ਨੇ, ਉਹਨਾਂ ਨੇ ਤਾਂ ਸਿਰਫ ਕਿਸਾਨਾਂ ਦਾ ਮਖੌਟਾ ਹੀ ਪਹਿਨਿਆ ਹੋਇਆ ਹੈ, ਉਹ ਕਿਸਾਨ ਹਨ ਹੀ ਨਹੀਂ।
ਉਹਨਾਂ ਦਾ ਕੰਮ ਹੈ ਚੁਣੀਆਂ ਹੋਈਆਂ ਸਰਕਾਰਾਂ ਨੂੰ ਸਥਿਰ ਕਰਨਾ। ਉਹਨਾਂ ਕਿਹਾ ਕਿ ਸਾਡੀ ਬਾਰਡਰ ਖੋਲ੍ਹਣ ਦੀ ਯੋਜਨਾ ਤੇ ਸੀ, ਪਰ ਦੂਜੇ ਪਾਸੇ ਬੈਠੇ ਕਿਸਾਨ ਨਹੀਂ ਸੀ ਚਾਹੁੰਦੇ ਕਿ ਜਿਹੜਾ ਇਹ ਬਾਰਡਰ ਹੈ ਉਹ ਖੁੱਲ੍ਹ ਸਕੇ। ਉਹ ਕੁਝ ਇਹੋ ਜਿਹੇ ਲੋਕ ਨੇ ਜੋ ਸਿਸਟਮ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਨ ਅਤੇ ਸਰਕਾਰਾਂ ਨੂੰ ਸਥਿਰ ਕਰਨਾ ਚਾਹੁੰਦੇ ਹਨ। ਉਹਨਾਂ ਨੇ ਕਿਹਾ ਕਿ ਹੋਰ ਵਿਸਤਾਰ 'ਚ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਸਾਰੇ ਜਾਣਦੇ ਹੋ ਕਿ ਇਹ ਲੋਕ ਕੌਣ ਹਨ। ਸੋ ਮਨੋਹਰ ਲਾਲ ਖੱਟੜ ਜੀ ਜਿਹੜੇ ਆ, ਉਹਨਾਂ ਨੂੰ ਇਹਦਾ ਜਵਾਬ ਬਹੁਤ ਜਲਦੀ ਥੋੜੇ ਦਿਨਾਂ ਬਾਅਦ ਮਿਲਣ ਦੀ ਸੰਭਾਵਨਾ। ਹਰਿਆਣਾ ਚੋਣਾਂ ਵਿੱਚ ਖੱਟੜ ਹੋਰਾਂ ਨੂੰ ਮੂੰਹ ਦੀ ਖਾਣੀ ਪਏਗੀ ਤੇ ਫਿਰ ਪਤਾ ਲੱਗੂਗਾ ਕਿ ਉਹ ਲੋਕ ਕਿਸਾਨ ਨੇ ਜਾਂ ਕੁਝ ਹੋਰ ਲੋਕ ਨੇ। ਇੱਕ ਖਬਰ ਫਿਰੋਜ਼ਪੁਰ ਤੋਂ ਆ ਰਹੀ ਹੈ ਜੀ। ਇੱਕ ਕਾਲੇ ਰੰਗ ਦੀ ਥਾਰ ਗੱਡੀ, ਉਹਦੇ ਵਿੱਚੋਂ 15 ਲੱਖ ਦੀ ਡਰੱਗ ਮਨੀ ਤੇ ਮਿਲੀ ਆ ਤੇ ਜਿਹੜੀ ਉਹ ਗੱਡੀ ਸੀ ਉਹ ਕਈ ਦਿਨਾਂ ਤੋਂ ਉੱਥੇ ਘੁੰਮ ਰਹੀ ਸੀ ਤੇ ਉਹਦੇ ਪਿਛਲੇ ਪਾਸੇ ਸ਼ੀਸ਼ੇ ਤੇ ਲਿਖਿਆ ਹੋਇਆ ਸੀ, ਉਹਦੀ ਵੀਡੀਓ ਵੀ ਇਸ ਵੇਲੇ ਦਿਖ ਰਹੀ ਆ, "ਆੜ ਮਿਲੋ ਅੜੇ ਸੋ ਚੜੇ।" ਸੋ ਪੁਲਿਸ ਨੇ ਮਾਮਲਾ ਦਰਜ ਕੀਤਾ। ਸੋ ਇਹ ਕਈ ਦਿਨਾਂ ਤੋਂ ਗੱਡੀ ਘੁੰਮਦੀ ਸੀ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਸੀ ਤੇ ਬਾਜ਼ਾਰਾਂ 'ਚ ਆਮ ਹੀ ਇਹ ਘੁੰਮਦੀ ਦੇਖੀ ਜਾਂਦੀ ਸੀ। ਸੋ ਲੋਕਾਂ ਨੇ ਗੁਪਤ ਆਧਾਰ ਤੇ ਇੱਕ ਸੂਚਨਾ ਦਿੱਤੀ ਪੁਲਿਸ ਨੂੰ ਕਿ ਸ਼ੱਕੀ ਗੱਡੀ ਆ ਤੇ ਇਹਦੇ ਰਾਹੀਂ ਕੋਈ ਤਸਕਰੀ ਕੀਤੀ ਜਾਂਦੀ ਆ। ਜਦੋਂ ਸੂਚਨਾ ਮਿਲੀ ਤੇ ਪੁਲਿਸ ਨੇ ਐਕਸ਼ਨ ਮੋਡ ਵਿੱਚ ਆ ਕੇ ਇਸ ਗੱਡੀ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ ਤੇ ਨਾਕੇਬੰਦੀ ਦੌਰਾਨ ਪੁਲਿਸ ਨੇ ਇਸ ਕਾਲੇ ਰੰਗ ਦੀ ਗੱਡੀ ਨੂੰ ਘੇਰ ਕੇ ਉਹਦੇ ਚੋਂ 15 ਲੱਖ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਪੁਲਿਸ ਨੇ ਮੌਕੇ ਤੇ ਜਿਹੜਾ ਨਸ਼ਾ ਤਸਕਰ ਸੀ ਉਹਨੂੰ ਹਿਰਾਸਤ 'ਚ ਲੈ ਲਿਆ ਤੇ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਣ ਦੀ ਗੱਲ ਕਹੀ ਆ। ਆਖਰੀ ਖਬਰ ਬਿਹਾਰ ਤੋਂ ਕਰਦੇ ਹਾਂ ਜੀ, ਨਲੰਦਾ ਤੋਂ। ਕਿੰਨੀਆਂ ਵੱਡੀਆਂ ਅਣਗਹਿਲੀਆਂ ਹੁੰਦੀਆਂ ਨੇ। ਖਬਰ ਸੀ ਕਿ 23 ਸਤੰਬਰ ਸੋਮਵਾਰ ਵਾਲੇ ਦਿਨ ਇੱਕ ਬੜਾ ਹੈਰਾਨ ਕਰਨ ਵਾਲਾ ਮਾਮਲਾ ਉੱਥੇ ਸਾਹਮਣੇ ਆਇਆ। ਉੱਥੇ ਇੱਕ ਵਿਅਕਤੀ ਹਸਪਤਾਲ ਦੇ ਵਾਸ਼ਰੂਮ ਦੇ ਅੰਦਰ ਗਿਆ ਤੇ ਉਹ ਬਾਹਰ ਨਹੀਂ ਨਿਕਲਿਆ ਤੇ ਕਾਫੀ ਦੇਰ ਬਾਹਰ ਨਾ ਨਿਕਲਣ ਤੋਂ ਬਾਅਦ ਸ਼ੱਕ ਪੈਦਾ ਹੋਇਆ ਕਿ ਕੀ ਕਾਰਨ ਹੈ, ਪੁਲਿਸ ਨੂੰ ਬੁਲਾਇਆ ਗਿਆ ਤੇ ਉਹ ਦਰਵਾਜ਼ਾ ਤੋੜ ਕੇ ਵੇਖਿਆ ਤਾਂ ਵਾਸ਼ਰੂਮ ਦੇ ਵਿੱਚ ਬੇਹੋਸ਼ ਪਿਆ ਸੀਗਾ। ਹਸਪਤਾਲ ਦੇ ਵਿੱਚ ਇਹ ਘਟਨਾ ਹੁੰਦੀ ਹੈ, ਕਿਸੇ ਡਾਕਟਰ ਦੀ ਸਲਾਹ ਤੋਂ ਬਗੈਰ, ਕਿਸੇ ਡਾਕਟਰ ਨੂੰ ਪੁੱਛਿਆ ਤੋਂ ਬਗੈਰ ਪੁਲਿਸ ਉਹਨੂੰ ਖੁਦ ਹੀ ਮ੍ਰਿਤਕ ਘੋਸ਼ਿਤ ਕਰ ਦਿੰਦੀ ਹੈ ਤੇ ਉਹਦਾ ਪੋਸਟਮਾਰਟਮ ਕਰਨ ਲਈ ਉਹਨੂੰ ਭੇਜ ਦਿੰਦੀ ਆ। ਜਦੋਂ ਉਹਦੇ ਪੋਸਟਮਾਰਟਮ ਦੀਆਂ ਤਿਆਰੀਆਂ ਹੋ ਰਹੀਆਂ ਸੀ ਤੇ ਉਹ ਵਿਅਕਤੀ ਸਟ੍ਰੈਚਰ ਤੋਂ ਉੱਠ ਕੇ ਤੇ ਬਹਿ ਗਿਆ ਤੇ ਉਹਨੇ ਕਿਹਾ ਕਿ ਮੈਂ ਮਰਿਆ ਨਹੀਂ, ਮੈਂ ਤੇ ਜੀਂਦਾ ਹਾਂ। ਸੋ ਇਸ ਘਟਨਾ ਨੂੰ ਲੈ ਕੇ ਲੋਕਾਂ ਵਿੱਚ ਬਹੁਤ ਸਾਰੀ ਚਰਚਾ ਜਿਹੜੀ ਆ ਉਹ ਚੱਲ ਰਹੀ ਆ ਤੇ ਇਹਦੇ ਨਾਲ ਜਿਹੜੀ ਹਸਪਤਾਲ ਦੀ ਤੇ ਪੁਲਿਸ ਦੀ ਵੱਡੀ ਅਣਗਹਿਲੀ ਜਿਹੜੀ ਆ ਉਹ ਵੀ ਸਾਡੇ ਸਾਹਮਣੇ ਆ ਰਹੀ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।